ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਵਧੀਆ ਜੀ, ਵਧੀਆ।
ਵਧੀਆ ਚੱਲੀ ਜਾਂਦਾ।
ਹਾਂਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਵਧੀਆ ਵਧੀਆ, ਮਾਲ ਸੇਲ ਹੋ ਜਾਂਦਾ ਜੀ ਆਪਣਾ ਵੀਡੀਓ ਤੇ।
ਮਾਲ ਵੀ ਚੰਗਾ ਸੀ, ਮੁੱਲ ਵੀ ਜਾਇਜ਼ ਸੀ।
ਹਾਂਜੀ, ਮੁੱਲ ਵੀ ਜਾਇਜ਼ ਹੁੰਦੇ ਆਪਣੇ, ਫਿਕਸ ਰੇਟ ਹੀ ਹੁੰਦੇ ਹੈਗੇ, ਪਾ ਮੁੱਲ 'ਚ ਤਾਂ ਆਪਾਂ ਵੜਦੇ ਹੀ ਨਹੀਂਗੇ।
ਸਹੀ ਗੱਲ ਆ, ਮੁੱਲਾਂ 'ਚ ਨਹੀਂ ਬਾਈ ਕਹਿੰਦਾ ਮੁੱਲ ਕਰਾਉਣਾ ਹਨਾ, ਜਿੰਨਾ ਮਰਜ਼ੀ ਕਰਾ ਲਓ, ਰੇਟ ਜਾਇਜ਼ ਆ, ਵੇਚਣ ਵਾਲੀ ਗੱਲ ਹੁੰਦੀ ਹੈ ਕਿ ਨਹੀਂ ਬਾਈ?
ਕੋਈ ਛੋੜ ਵਾਲੇ ਰੇਟ ਹੀ ਹੁੰਦੇ। ਹਾਂਜੀ, ਵੇਚਣ ਵਾਲੇ।
ਨਾਮ ਤੇ ਐਡਰੈਸ ਬੋਲ।
ਨਾਮ ਜਸ਼ਨਦੀਪ ਸਿੰਘ, ਐਡਰੈਸ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਬਰਗਾੜੀ ਦੇ ਬਿਲਕੁਲ ਨੇੜੇ ਨੇੜੇ ਰਹਿ ਜਾਂਦਾ ਆਪਣਾ ਪਿੰਡ, ਡੇਢ ਕਿਲੋਮੀਟਰ ਗਾੜੀ।
ਠੀਕ ਆ। ਨੇ ਓਕੇ ਬਾਈ, ਓਕੇ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਬਾਹਠ ਤਿੰਨ ਛਿਆਨਵੇਂ ਜ਼ੀਰੋ ਛਿਹੱਤਰ ਬਹੱਤਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਜੀ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਤੀਜਾ ਦਿਨ ਹੈ ਜੀ, ਚੌਥਾ ਚੌਥਾ ਦਿਨ।
ਤੀਜਾ ਚੌਥਾ ਦਿਨ।
ਹਾਂਜੀ, ਬੋਲੇ ਚ ਹੀ ਅਜੇ ਬੱਚਾ ਹੀ ਬੱਚਾ ਇਹਦੇ ਮਗਰ।
ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ।
ਹਾਂਜੀ, ਬੋਲਾ ਹੈਗਾ ਹੀ ਇਸ ਟਾਈਮ ਦਸ ਲੀਟਰ, ਪੰਦਰਾਂ ਸੋਲਾਂ ਲੀਟਰ ਦੁੱਧ ਪਾਊਗੀ।
ਠੀਕ ਆ ਬਾਈ। ਕਿੰਨਾ ਕੁ ਬੌਲਾ ਬਾਈ ਹੁਣ ਇਹਦੇ ਕੋਲ? ਠੀਕ ਆ ਬਾਈ।
ਥੋੜੀ ਗਾਂ ਨਾ ਕੱਚੀ ਸੂਪੀ ਸੀ ਪਹਿਲਾਂ।
ਠੀਕ ਆ। ਕਿਹੜੀ ਨਸਲ ਆ ਵੀਰੇ ਇਹ?
ਇਹ ਮੰਨ ਕੇ ਚਲੋ ਹੈ ਤਾਂ ਜਰਸੀ ਹੈਗੀ, ਕਿਉਂਕਿ ਕੰਨ ਕੁੰਨ ਫੇਸ ਫੂਸ ਸਾਰਾ ਜਰਸੀ ਵਾਲਾ ਹੀ ਆ।
ਜਰਸੀ ਵਾਲਾ ਹਨਾ।
ਦੇਖੋ
ਹਾਂ, ਫੇਸ ਦੇਖੋ, ਟੋਆ ਦੇਖੋ, ਬੋਦੀ ਦੇਖੋ, ਜਰਸੀ ਵਾਲਾ ਮੂੰਹ ਲੱਗਿਆ ਬਾਈ। ਤੇ ਥੋੜੀ ਥੋੜੀ ਆਪਾਂ ਐ ਕਹਿ ਲਈਏ ਐਚ ਐਫ ਨਾਲ ਅਟੈਚ ਜਿਹਾ ਹਨਾ।
ਐਚ ਐਫ ਨਾਲ ਅਟੈਚ, ਪੇਟੋਂ ਐਚ ਐਫ ਦੇ ਪੈਦਾ ਹੋਈ ਆ।
ਹੂੰ, ਸਹੀ ਗੱਲ ਆ। ਫੈਂਟ ਫੁੱਲ ਆਉਂਦੀ ਹੋਊ ਨਾ ਇਹਦੀ?
ਫੈਂਟ ਫੁੱਲ ਦੁੱਧ ਬਹੁਤ ਵਧੀਆ ਜੀ।
ਫੈਂਟ ਫੁੱਲ ਆਊਗੀ, ਦੁੱਧ ਬਾਈ ਕਹਿੰਦਾ ਚਿੱਟਾ ਗਾ ਜਮਾ, ਫੈਂਟ ਵਾਲਾ ਦੁੱਧ ਆ। ਬਾਕੀ ਗਰਮੀ ਨਹੀਂ ਮੰਨਦੀ, ਗਰਮੀਆਂ ਦਾ ਤੋਹਫਾ।
ਹਾਂਜੀ, ਗਰਮੀ ਵਾਲੇ ਹੀ ਆ ਸਾਰੇ ਐਨੀਮਲ ਆਪਣੇ ਕੋਲੇ।
ਆਰਡਰ ਕਮਾਲ ਦਾ ਬਾਈ। ਤੇ ਜਰਸੀ ਤੇ ਐਚ ਐਫ ਨਾਲ ਕ੍ਰਾਸ ਆ, ਬਹੁਤ ਘੱਟ ਬਰੀਡ ਮਿਲਦੀ ਆ ਇਹ, ਕਿਉਂਕਿ ਬਈ ਇਹ ਦੁੱਧ ਨੂੰ ਵੀ ਚੰਗੀ ਰਹਿੰਦੀ ਆ, ਦੁੱਧ ਵਾਲਾ ਪੀਸ ਹੈਗਾ। ਠੀਕ ਹੈ ਕਿ ਨਹੀਂ? ਬਰੀਡ ਇੱਕ ਨੰਬਰ ਆ, ਲੇਵਾ ਇੱਕ ਨੰਬਰ ਆ, ਚੰਗੇ ਬੌਲੇ ਤੋਂ ਸਟਾਰਟ ਹੋਈ ਆ, ਬੱਚਾ ਮਗਰ ਬੱਚਾ, ਸੂਈ ਸਵਾਈ, ਫੇਸ ਦੇਖੋ, ਹਾਂ ਬਿਊਟੀ ਬਹੁਤ ਚੰਗੀ ਹੈ ਨਾ।
ਕੰਨ ਕੁੰਨ ਪੂਰਾ ਐ ਸੋਹਣਾ ਸੁਨੱਖਾ, ਛੋਟਾ ਕੰਨ, ਮੂੰਹ ਛੋਟਾ,
ਕੰਨ ਕੁੰਨ ਛੋਟਾ ਦੇਖਿਓ, ਮੂੰਹ ਦੇਖਿਓ ਕਿੰਨਾ ਸੋਹਣਾ ਬਈ ਕਰਮ ਵਾਲੀ ਦਾ। ਤੇ ਆਰਡਰ ਦੇਖੋ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚੂਈ ਓਕੇ ਹੈ ਜੀ।
ਠੀਕ ਆ ਬਾਈ।
ਬਾਕੀ ਆਪਦਾ ਤਸੱਲੀ ਕਰਕੇ ਬੰਦਾ ਕੋਈ ਵੀ ਹੈਗਾ ਤਾਂ ਲੈ ਕੇ ਜਾਵੇ ਹਨਾ, ਆਪਣੀ ਹੈਗੀ ਹੈਗੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ ਹੂੰ ਨਹੀਂ ਜ਼ਰੂਰੀ ਆ। ਠੀਕ ਆ ਬਾਈ। ਠੰਡੀ ਦੇਖੋ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਸੀਲ ਠੰਡੀ ਪੂਰੀ ਹੈਗੀ, ਚੱਕਰ ਹੀ ਨਹੀਂ।
ਪਛਾਂ ਤੋਂ ਲੇਵਾ ਦੇਖੋ ਲੈ, ਕਮਾਲ ਦਾ, ਢਿੱਲਾਂ ਬਹੁਤ ਪਈਆਂ। ਸੇ ਸਵੇਰੇ ਕਿੰਨੇ ਵਜੇ ਚੋਈ ਸੀ ਇਹ?
ਪੰਦਰਾਂ ਕਿਲੋ ਦੁੱਧ ਪਾਉਣਾ ਜੀ ਇਹਨੇ ਜਦੋਂ ਦੁੱਧ ਤੇ ਆਪਾਂ ਸੁਬਾਹ ਹੀ ਛੇ ਸਾਢੇ ਛੇ ਵਜੇ, ਮੈਂ ਟਾਈਮ ਨਾਲ ਉੱਠਿਆ ਨਹੀਂ ਜਾਂਦਾ।
ਛੇ ਸਾਢੇ ਛੇ ਵਜੇ ਬਾਈ ਕਹਿੰਦਾ ਚਵਾਈ ਕਰੀ ਸੀ, ਸਾਢੇ ਬਾਰਾਂ ਹੋ ਗਏ।
ਸਾਢੇ ਬਾਰਾਂ ਹੋ ਗਏ।
ਠੀਕ ਆ ਬਾਈ।
ਹਾਂਜੀ, ਹਜੇ ਲੇਵਾ ਪੂਰਾ ਭਰ ਜਾਂਦੀ ਆ।
ਤੇ ਮੁੱਲ ਭਰ ਜਾਂਦੀ ਹੈ। ਹਾਂ, ਮੁੱਲ ਕੀ ਹੈ ਜਾਇਜ਼ ਜ਼ਿਆਦਾ?
ਹਾਂਜੀ, ਮੁੱਲ ਵਾ ਪੈਂਹਠ ਹਜ਼ਾਰ ਚੋਂ ਛੋੜ ਹੋ ਜੂਗੀ ਜੀ।
ਚੱਕ ਬਾਈ,
ਮੁੱਲ ਕਰਾਉਣ ਨੂੰ ਪਝੱਤਰ ਸੱਤਰ ਜਿੰਨਾ ਮਰਜੀ, ਦੇਣ ਲੈਣ ਵਾਲਾ ਹੀ ਰੇਟ ਆਪਣਾ।
ਜਮਾਂ ਬਾਈ ਜਾਇਜ਼ ਆ ਰੇਟ।
ਹਾਂ, ਹਾਈਟ ਮੀਡੀਅਮ ਆ, ਕਈ ਵਾਰੀ ਅਗਲਾ ਕੋਲੇ ਆ ਕੇ ਕਵੇ ਹਨਾ, ਹਾਈਟ ਮੀਡੀਅਮ ਆ, ਜਰਸੀ 'ਚ ਪੈਂਦੀ ਕਰਕੇ ਹੈਗੀ।
ਹਾਂ ਹਾਂਜੀ ਹਾਂਜੀ। ਹੂੰ, ਸਹੀ ਗੱਲ।
ਜੇ ਐਚ ਐਫ ਹੋਊ ਉਹਦੀ ਹਾਈਟ ਵੱਡੀ ਹੋਊਗੀ, ਜੇ ਐਚ ਐਫ 'ਚ ਹੋਊਗੀ।
ਵੱਡੀ ਹੋਊਗੀ, ਸਹੀ ਗੱਲ।
ਇਹ ਪਿਓਰ ਜਰਸੀ 'ਚ ਹੀ ਆ ਜਾਂਦੀ ਹੈ, ਥੋੜਾ ਜਿਹਾ ਕਲਰ ਲੈ ਗਈ ਜਾਨੀ ਕਿ ਡੱਬ ਹੈ ਜਰਸੀ ਦਾ।
ਜਰਸੀ 'ਚ ਆ ਜਾਂਦੀ ਹੈ। ਕਲਰ ਐਚ ਐਫ ਤੇ ਲੈ ਗਈ, ਉਹ ਜਰਸੀ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਹਜੇ ਵੈਸੇ ਤਾਂ ਵੀਡੀਓ ਪਾਉਣ ਦਾ ਮੇਰਾ ਇਰਾਦਾ ਤਾਂ ਹੈ ਨਹੀਂ ਸੀਗਾ, ਮੈਂ ਕਿਹਾ ਚਲੋ ਬਾਈ ਨੇ ਆਉਣਾ ਗਾ, ਚਲੋ ਪਵਾ ਦਿੰਨੇ, ਕੱਚੀ ਹੈਗੀ।
ਠੀਕ ਆ। ਹੂੰ, ਠੀਕ ਆ ਬਾਈ।
ਹਾਂ, ਇਹ ਹੋ ਸਕਦਾ ਦਸ ਤੋਂ ਬਾਰਾਂ ਦਿਨ ਬਾਕੀ ਲਿਆ ਜੀ,
ਦਸ ਤੋਂ ਬਾਰਾਂ ਕੁ ਦਿਨ ਬਾਈ ਕਹਿੰਦਾ ਲਿਜਾ ਸਕਦੀ ਹੈ। ਫੇਸ ਦੇਖਿਓ, ਬਿਊਟੀ ਚੈੱਕ ਕਰਿਓ, ਬੋਦੀ ਬਾਦੀ ਪੂਰੀ ਚੰਗੀ, ਫੇਸ ਬੜਾ ਚੰਗਾ, ਸੁਨੱਖੀ ਆ, ਬੜ ਬਣੂਗੀ ਬਹੁਤ ਬਾਈ। ਜਿਹੜੇ ਹਿਸਾਬ ਨਾਲ ਵੈੜ ਤੇ ਬਰੀਟ ਆ ਨਾ, ਫੇਸ ਕੰਨ ਛੋਟਾ ਹਨਾ ਤੇ ਲੰਮੀ ਲੰਮੀ ਜਰਸੀ ਆ ਨਾ ਵੀ, ਪਿਓਰ ਜਰਸੀ ਆ ਬਈ।
ਬਣੂਗੀ ਬਹੁਤ ਹਜੇ ਤਾਂ ਜੀ ਪੂਰੀ ਨਿੱਗਰ। ਹਾਂਜੀ, ਪਿਓਰ ਜਰਸੀ ਚ ਜੀ।
ਮੈਂ ਕਹਿੰਦਾ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਡਾਇਮੰਡ ਪੀਸ ਆ, ਨਗੀਨਾ ਜਮਾ। ਲੈ ਠੰਡੀ ਦੇਖੋ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ, ਢਿੱਲ ਦੇਖੋ, ਢਿੱਲ ਬਹੁਤ ਪਈ ਆ ਹਨਾ ਹਜੇ।
ਕੁਆਲਿਟੀ ਦੇਖੋ, ਮੂੰਹ ਫੇਸ।
ਕੁਆਲਿਟੀ ਦੇਖ, ਬਰੀਡ ਚੈੱਕ ਕਰ, ਫੇਸ ਦੀ ਬਿਊਟੀ ਤੋਂ ਪਤਾ ਲੱਗਦਾ ਬਰੀਡ ਦਾ ਕਰਮ ਵਾਲੀ ਦਾ। ਕਿੰਨਾ ਕੁ ਦੁੱਧ ਦੀ ਦੂ ਐਸਟੀਮੇਟ ਆ?
ਦੁੱਧ ਹੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਊਗੀ ਗਾ, ਵੱਧ ਵੀ ਦੇ ਸਕਦੀ ਆ।
ਹੂੰ, ਤੇ ਦੁੱਧ ਵੀ ਬਾਈ ਜਮਾਂ ਫੈਂਟ ਵਾਲਾ ਹੋਊਗਾ। ਗਰਮੀਆਂ ਦਾ ਤੋਹਫਾ, ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰਹੂਗੀ। ਲੇਵਾ ਦਿਖਾਉਂਦੇ ਆ ਨੇੜ ਤੋਂ, ਢਿੱਲ ਚੈੱਕ ਕਰਿਓ। ਲੈ ਆਹ ਸਾਰੀਆਂ ਨਾ ਬਲ ਢਿੱਲਾਂ ਬਰੀਕੀ ਪਈ ਆ ਸਾਰੀ, ਆ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ ਕਿ ਨਹੀਂ ਬਾਈ?
ਹਾਂਜੀ,
ਥਣ ਬੜਾ ਕਮਾਲ ਦਾ ਲੱਗਿਆ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੀ ਮੁੱਲ ਆ ਵੀਰੇ ਕੱਚੀ ਦਾ ਫਿਰ?
ਇਹ ਅੱਜ ਦਾ ਰੇਟ ਹੈ ਅੱਸੀ ਹਜ਼ਾਰ ਦੀ ਦੇ ਦਾਂਗੇ, ਛੋੜ ਹੀ ਹੋਣੀ ਇਹਦੇ ਵਿੱਚੋਂ, ਕੋਈ ਜ਼ਿਆਦਾ ਬਾਹਲਾ ਨਹੀਂ ਕਢਾਇਆ ਨਾ।
ਅੱਸੀ ਹਜ਼ਾਰ ਦੀ ਦੇ ਦਾਂ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਬੈੜ।
ਤੇ ਜਦੋਂ ਕੋਈ ਤਿਆਰ ਹੋ ਗਈ, ਕਈ ਵਾਰੀ ਵੀਡੀਓ ਦੇਖ ਲੈਂਦਾ ਅਗਲਾ ਕਹਿੰਦਾ ਉਸ ਵੀਡੀਓ ਤੁਸੀਂ ਇੰਨਾ, ਫਿਰ ਤਿਆਰ ਹੋਈ ਤਾਂ ਤੁਹਾਨੂੰ ਪਤਾ ਦਸ ਦਿਨ ਪੰਦਰਾਂ ਸਾਂਭ ਕੇ ਫਿਰ ਉਹ ਚੀਜ਼ ਨਹੀਂ, ਗੱਲ ਨਹੀਂ ਹੁੰਦੀ, ਫਿਰ ਉਹਦੇ ਰੇਟ ਅਲੱਗ ਹੋਊਗਾ ਜੀ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਹਾਂ, ਉਹਦੇ ਰੇਟ ਬਾਈ ਹੋਰ ਹੋਊਗਾ, ਅੱਜ ਦਾ ਰੇਟ ਜਮਾ ਜਾਇਜ਼ ਆ ਬਾਈ, ਠੀਕ ਆ ਕਿ ਨਹੀਂ?
ਇਹ ਅੱਜ ਦਾ ਰੇਟ ਆ।
ਅੱਗੇ ਵੀਰੇ ਤਿੰਨ ਨੰਬਰ,
ਇਹ ਸੁਬਾਹ ਹੀ ਸੂਈ ਆ ਮਾਰਨਿੰਗ, ਇਹ ਦੂਜਾ ਸੂਆ ਸੂਈ ਆ ਜੀ ਰੀਨਾ, ਬੱਚਾ ਵੱਛਾ ਦਿੱਤਾ ਜੀ।
ਕਿਹੜਾ ਸੂਆ ਸੂਈ ਆ? ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂਜੀ, ਦੁੱਧ ਹੀ ਬੋਲਾ ਇਸ ਟਾਈਮ ਕੱਢਿਆ ਆਪਾਂ ਸੁਬਾਹ ਸੱਤ ਲੀਟਰ ਇਹਦਾ, ਦੋ ਲੀਟਰ ਢਾਈ ਬੱਚੇ ਨੂੰ ਵੀ ਚੰਗਾ ਹੈਗਾ।
ਕਿੰਨਾ ਕੁ ਬੋਲਾ ਫਿਰ ਕੱਢਿਆ ਇਹਦਾ? ਠੀਕ ਆ। ਹੂੰ, ਚੰਗੇ ਬੋਲ, ਠੀਕ ਆ।
ਹਾਂ, ਦੁੱਧ ਪਾਊਗੀ ਪੱਚੀ ਕਿਲੋ ਦਾ।
ਚੰਗੇ ਬੋਲੇ ਤੋਂ ਬਈ ਸਟਾਰਟ ਹੋਈ ਆ। ਫੇਸ, ਕੱਦ, ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ ਬੈੜ। ਤੇ ਥਣ ਬੜਾ ਕਮਾਲ ਦਾ ਲੱਗਿਆ ਹਨਾ, ਪੂਰਾ ਐ ਮੁੱਠੀ ਵਾਲਾ ਥਣ, ਚਵਾਈ ਚੂਈ ਪੂਰੀ ਚੰਗੀ ਹੋਊ ਹਨਾ।
ਹਾਂਜੀ, ਓਕੇ ਜੀ, ਧਾਰਾਂ ਵੀ ਮਰਾ ਦਾਂਗੇ ਆਪਾਂ,
ਹੂੰ, ਲੇਵਾ ਬੜਾ ਕਮਾਲ ਦਾ, ਬਹੁਤ ਸੋਹਣਾ।
ਥੋੜਾ ਬੱਚੇ ਦਾ ਕਰ ਦਈਏ।
ਹਾਂ, ਤਾਜੀ ਸੂਈ ਆ, ਬੱਚੇ ਦਾ ਜ਼ਰੂਰ ਕਰਦੀ ਆ ਬਈ। ਲੇਵਾ ਦੇਖੋ, ਪੰਡ ਵਾਲਾ ਲੱਗਿਆ, ਮਗਰ ਮੂਹਰਲਾ ਲੇਵਾ ਹੈਗਾ, ਥਣ ਬੜਾ ਕਮਾਲ ਦਾ। ਲੈ ਪਛਾਂ ਤੋਂ ਲੇਵਾ ਦੇਖੋ, ਲੈ ਲੈ ਪੂਰਾ ਐ ਸੱਚੋਂ ਹੀ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਕੱਲਾ ਕੱਲਾ ਥਣ, ਲੈ ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਸੂਈ ਸਵਾਈ ਆ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਜਾਇਜ਼ ਜਿਹਾ ਮੁੱਲ ਬਸ ਪਚਾਸੀ ਹਜ਼ਾਰ ਚ ਛੋੜ ਹੋ ਜੂਗੀ ਜੀ।
ਪਚਾਸੀ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਹੋ ਜੂ, ਮੁੱਲ ਜਾਇਜ਼ ਆ।
ਦੁੱਧ ਚੌਵੀ ਪੱਚੀ ਪੱਚੀ ਕਿਲੋ ਦੁੱਧ ਰਾਵਣਾ ਪਾਉਣਾ ਜੀ।
ਬੈੜ ਬਹੁਤ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਪਲੀ ਵੀ ਫੁੱਲ ਆ।
ਧਾਰਾਂ ਧਾਰਾਂ ਮਰਾ ਕੇ ਦਿਖਾਉਣੇ ਜੀ, ਅੱਗੇ ਆ ਜਾਓ।
ਬਾਕੀ ਧਾਰਾਂ ਮਾਰਦੇ, ਠੰਡੀ ਬਹੁਤ ਆ ਯਾਰ ਹਨਾ। ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਲਾਈ ਬਹਿ ਜਾ।
ਠੰਡੀ ਤਾਂ ਬਹੁਤ ਆ ਜੀ।
ਕਿਆ ਬਾਤ ਆ, ਗਰਨ ਗਰਨ ਧਾਰ ਵੱਜਦੀ ਆ, ਖੜਕਾ ਸੁਣਦਾ ਵੀਡੀਓ 'ਚ ਚਵਾਈ ਦਾ ਕਿ ਨਹੀਂ?
ਹਾਂਜੀ,
ਹੂੰ, ਗੰਨੇ ਵਰਗੀ ਧਾਰ ਲੈ।
ਕਿਆ ਬਾਤ ਆ, ਚੋਣ ਬੜਾ ਚੰਗਾ, ਥਣ ਹੀ ਦੱਸਦਾ ਨਾ ਚੋਣ ਨੂੰ ਤਾਂ। ਲੈ ਕਿਆ ਬਾਤ ਆ ਬਈ, ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨਤਾਨ ਹੋਊਗਾ।
ਹਾਂਜੀ, ਪਚਾਸੀ ਹਜ਼ਾਰ ਚੋਂ ਮਾਨਤਨ ਹੋ ਜਾਊਗਾ ਜੀ।
ਠੀਕ ਹੈ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਜੀ,
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਲੈ ਸਕਦੀ ਹੈ ਜੀ, ਪੰਜ ਤੋਂ ਹਫ਼ਤੇ ਦੇ ਵਿੱਚ ਵਿੱਚ ਲਊਗੀ, ਜ਼ਿਆਦਾ ਨਹੀਂ ਲੈਂਦੀ।
ਹਫ਼ਤਾ ਕੁ ਲੈ ਜੂਗੀ। ਠੀਕ ਆ ਬਾਈ।
ਹਾਂ, ਰਿਕਾਰਡ ਇਹਦਾ ਵੀ ਮੰਨ ਕੇ ਚਲੋ ਸਤਾਰਾਂ ਅਠਾਰਾਂ ਲੀਟਰ ਦੱਸਿਆ ਹੈਗਾ, ਵੀਹ ਲੀਟਰ ਦੀ ਆਸ ਹੈਗੀ ਹੈਗੀ ਵੈੜ ਦੀ ਪਾਉਣ ਦੀ।
ਕਿੰਨਾ ਕੁ ਰਿਕਾਰਡ ਆ ਦੁੱਧ ਬਾਈ? ਹੂੰ, ਢਿੱਲ ਬਹੁਤ ਪਈ, ਫਿਟਿੰਗ ਬੜੀ ਤਕੜੀ ਆ ਲੈ ਵੀਰੇ।
ਬਾਕੀ ਫਿੱਟ ਲੇਵੇ ਵਾਲੀ ਹੈ, ਪੱਕੇ ਲੇਵੇ ਦੇ ਦੁੱਧ ਪਾ ਦੂਗੀ।
ਢਿੱਲ ਦੇਖਿਓ, ਲੈ ਆ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਤੇ ਥਣ ਬੜਾ ਕਮਾਲ ਦਾ, ਗੁਲਾਬੀ ਥਣ ਤੇ ਮੂਹਰ ਨੂੰ ਵੀ ਲੇਵਾ ਬਹੁਤ ਆ।
ਤੋਰਾ ਦੇਖੋ ਜੀ ਜੀ ਗਾਂ ਦਾ ਬਹੁਤ ਚੰਗਾ
ਲੈ ਕਿਆ ਸਫਾਈ ਵਾਲੀ ਆ ਲੇਵੇ ਦੀ ਹਨਾ।
ਸੀਲ। ਹਾਂ, ਪੂਰੀ ਸਫਾਈ ਵਾਲੀ।
ਹੂੰ, ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ, ਫੁੱਲ ਬਰੀਡ, ਲੰਮੀ ਲੁੰਮੀ ਦੇਖੋ ਫੁੱਲ ਆ ਬਈ। ਤੇ ਦੁੱਧ ਵਾਕਈ ਚੰਗਾ ਪਾ ਦੂ, ਜਿਹੜੇ ਹਿਸਾਬ ਨਾਲ ਬੈਠ ਤੇ ਬਰੀਡ ਆ ਨਾ, ਚਮਕਾ ਪੂਰੀ ਐ ਇੱਕ ਨੰਬਰ ਆ, ਦੁੱਧ ਵਾਲਾ ਪੀ ਸਕਣੀ ਬਈ।
ਹਾਂਜੀ ਹਾਂਜੀ, ਗਰਮੀਆਂ 'ਚ ਵੀ ਪੂਰੀ ਕਾਮਯਾਬ ਰਹੂਗੀ ਜੀ
ਹੂੰ, ਮੈਂ ਕਹਿੰਦਾ ਫੁੱਲ ਕਾਮਯਾਬ ਰੂ, ਜਿਹੜੇ ਹਿਸਾਬ ਦਾ ਬੈਤ ਆ ਨਾ ਬੈਠ ਦਾ, ਪਲੀ ਵੀ ਆ ਫੁੱਲ। ਬਿਊਟੀ ਚੈੱਕ ਕਰ ਲਓ ਲੈ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹ। ਬਸ ਜਾਇਜ਼ ਜੀ ਅੱਸੀ ਹਜ਼ਾਰ ਚੋਂ ਮਾਨ ਤਾਂ ਨਹੀਂ ਇਹਦਾ ਹੋਣਾ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ।
ਮੁੱਲ ਕਰਾਉਣ ਨੂੰ ਪਚਾਸੀ ਨੱਬੇ ਜਿੰਨਾ ਮਰਜ਼ੀ ਕਰਵਾ ਲਓ ਜੀ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ, ਮੁੱਲ ਜਮਾ ਜਾਇਜ਼ ਹੀ ਰੱਖਿਆ ਬਾਈ ਨੇ, ਖਿੱਚ ਕੇ ਜੇ ਮੁੱਲ ਰੱਖੇ ਆ। ਲੇਵਾ ਦੇਖੋ, ਲੇਵੇ ਤੋਂ ਅੰਦਾਜ਼ਾ ਲਾਇਓ, ਫਿਟਿੰਗ ਬੜੀ ਤਕੜੀ ਆ, ਕੋਈ ਟੁੱਟਵਾਂ ਲੇਵਾ ਨਹੀਂ, ਨਾ ਛੇਤੀ ਕਦੇ ਕੋਈ ਪ੍ਰੋਬਲਮ ਆਵੇ ਇਸ ਲੇਵੇ ਨੂੰ, ਕਿ ਨਹੀਂ ਬਾਈ?
ਹਾਂਜੀ ਹਾਂਜੀ, ਆਪਣੇ ਵੱਲੋਂ ਥਣਾਂ ਦੀ ਡਨ ਆ।
ਹੂੰ,
ਬਾਕੀ ਅਗਲਾ ਜਿਹਦੇ ਜਿਹਨੇ ਵੀ ਕਿਸੇ ਨੇ ਵੀ ਸਾਈ ਪਾਤੀ ਆਪਦੀ ਡਨ ਕਰਕੇ ਲੈ ਕੇ ਜਾਵੇ ਆਪਣੇ ਕੋਲੋਂ।
ਨਹੀਂ ਜ਼ਰੂਰੀ ਹੈ ਬਾਈ। ਹਾਂ, ਅੱਗੇ ਬਾਈ ਲਾਸਟ ਕਿਹੜਾ ਸੂਆ ਵੀਰੇ?
ਹਾਂ, ਇਹ ਪਹਿਲਾ ਸੂਆ ਜੀ, ਪਲੂਣ ਆ, ਦੋ ਦੰਦ ਹੀ ਆ ਮੂੰਹੋਂ, ਪੱਟ ਕੇ ਦਿਖਾ ਦਾਂਗੇ ਆਪਾਂ ਜ਼ਰੂਰ।
ਪਲੂਣ, ਦੋ ਦੰਦ, ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਜੇ ਜੀ ਲਊਗੀ ਪੰਜ ਤੋਂ ਹਫਤਾ, ਇਹ ਵੀ ਲੈ ਸਕਦੀ ਹੈ ਬੱਚੀ।
ਹਫ਼ਤਾ ਕੁ ਲੈ ਜੂਗੀ। ਠੀਕ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੇ ਆਪਾਂ ਨੂੰ?
ਐਸਟੀਮੇਟ ਜੀ ਪੰਦਰਾਂ ਲੀਟਰ ਤਾਂ ਪੂਰਾ ਦੇਣਾ ਚਾਹੀਦਾ, ਨਾਰਮਲੀ ਦਊਗੀ ਪੰਦਰਾਂ ਸੋਲਾਂ ਲੀਟਰ।
ਨਾਰਮਲ ਨਾਰਮਲ ਹੀ ਦੇ ਦੂ ਹਨਾ, ਜਿਹੜੇ ਹਿਸਾਬ ਨਾਲ ਲੇਵੇ ਦੀ ਸਟਾਰਟਿੰਗ ਆ ਨਾ ਬਾਈ, ਦੁੱਧ ਵਾਕਈ ਚੰਗਾ ਪਾ ਦੂ।
ਹਾਂਜੀ, ਤੇ ਹੋ ਸਕਦਾ ਵੀਹ ਕਿਲੋ ਦੇ ਨੇੜੇ ਲੱਗ ਜੇ ਬੱਚੀ ਦੁੱਧ ਦੇ।
ਕੱਦ ਵਾਲੀ ਆ, ਬਰੀਟ ਵਾਲੀ ਆ। ਹਾਂ, ਸੇਵਾ ਤੇ ਆ ਪਹਿਲਣ ਦਾ ਤਾਂ ਚੱਲਣ ਤੇ ਡਿਪੈਂਡ ਆ ਬਾਈ, ਪਤਾ ਹੀ ਨਹੀਂ।
ਪਲੀ ਪੁਲੀ ਚੰਗੀ ਆ, ਬਾਕੀ ਕੁਆਲਿਟੀ ਚਮਕ ਚਮਕ ਬਹੁਤ ਆ,
ਹੂੰ, ਜਿਹੜੇ ਹਿਸਾਬ ਨਾਲ ਵੈਤਾ ਨਾ ਬੈਠ ਦਾ ਦੁੱਧ ਤਾਂ ਵਾਕਈ ਚੰਗਾ ਪਾ ਦੂਗੀ। ਤੇ ਨਾਰਮਲ ਜਿਹਾ ਦੁੱਧ ਦੱਸਿਆ ਬਾਈ ਨੇ, ਜਿਹੜੇ ਹਿਸਾਬ ਨਾਲ ਬਰੀਡ ਆ, ਚਮਕਾ, ਪ੍ਰਿੰਟ ਆ ਹਨਾ, ਲੇਵਾ, ਸਟਾਰਟਿੰਗ ਬਹੁਤ ਤਕੜੀ ਆ।
ਚਮਕ ਚਮਕ ਵੱਛੀ ਦੀ ਬਹੁਤ ਆ ਜੀ। ਸੀਲ ਠੰਡੀ ਇਹ ਵੀ ਆਇਆ ਜਿਵੇਂ ਮਰਜੀ ਵਿਹੜੇ 'ਚ ਹੀ ਬਹਿ ਜੇ।
ਕੱਚੀ ਆ ਲੈ, ਜਿਵੇਂ ਮਰਜੀ ਵਿਹੜੇ ਦੇ ਵਿਚਾਲੇ ਬਹਿ ਗਿਆ।
ਹੈ ਇਹਦਾ ਵੱਛੀ ਨੇ ਥਣ ਇੱਧਰ ਦੇਖੋ ਜੀ ਜੀ ਆ ਕੇ ਥਾਣੇ ਨੇ ਜਿੰਨਾ ਥਣ ਇਦੋਂ ਹੋਰ ਕੱਢਣਾ ਹੈਗਾ, ਹਜੇ ਤਾਂ ਨਾਰਮਲ ਥਾਣੀ ਪੱਟਾ ਹੀ ਆ, ਲੇਵਾ ਹੀ ਪੱਟਿਆ।
ਲੈ ਕਮਾਲ ਦਾ ਥਣ ਲੱਗਿਆ। ਹੂੰ, ਇਹ ਤਾਂ ਬਿਨਾਂ ਪਸਮਾ ਤੋਂ ਥਣ ਆ ਬਾਈ ਹਨਾ, ਜਿੱਦੇ ਪਸਮਾ ਕਰਕੇ ਜੋ ਜੋਸ ਪਾ ਲਿਆ ਨਾ ਲੇਵੇ 'ਚ, ਉਹਦੇ ਦੇਖੀ ਤੂੰ ਗੁੱਲੇ ਵਾਲਾ ਥਣ ਬਣਾਊਗੀ ਇਹ।
ਹਾਂ, ਜਿੱਦੇ ਤਿਆਰ ਹੋ ਗਈ, ਭਰ ਗਈ ਲੇਵਾ, ਉਹਦੇ ਤਾਂ ਹੋਰ ਹੀ ਕੁਛ ਬਣਨਾ।
ਬਰੀਡ ਦੇਖੋ ਬਾਈ, ਕੀ ਮੁੱਲ ਆ ਬਾਈ ਇਹਦਾ ਫਿਰ?
ਬਸ ਜੈ ਜੀ ਪਝੱਤਰ ਹਜ਼ਾਰ ਦੀ ਦੇਣੀ ਆ,
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਆਹ ਮੁੱਲ ਕਿਸੇ ਨੇ ਦੇਣਾ ਨਹੀਂ ਜੀ ਤੁਹਾਨੂੰ ਡੱਬੀ ਕਾਲੀ ਵੱਛੀ ਦਾ ਦੋ ਦੰਦ ਦਾ,
ਨਹੀਂ ਦੇਣਾ ਬਾਈ, ਨਹੀਂ ਦੇਣਾ। ਪੂਰੀ ਐ ਸਮੀ ਵੀ ਵੱਛੀ ਆ, ਕੋਈ ਐ ਨਹੀਂ ਲਿੱਸੀ ਨਹੀਂ, ਲਾਮੀ ਨਹੀਂ, ਛੋਟੀ ਨਹੀਂ ਕੋਈ, ਠੀਕ ਆ ਕੱਦ ਬਾਈ। ਬਰੀਡ ਚੰਗੀ ਆ, ਲੇਵਾ ਕਮਾਲ ਦਾ, ਕੱਚੀ ਕੱਚੀ ਆ ਕੱਲੇ ਢਿੱਲਾਂ ਦੇਖੋ, ਲੇਵਾ ਦੇਖੋ ਬਾਈ, ਕਮਾਲ ਆ, ਮੁੱਲ ਜਾਇਜ਼ ਆ ਬਾਈ।
ਖੂਨ ਵਾਲੀ ਆ ਪੂਰੀ। ਜੈ ਦੰਦ ਵੀ ਪੱਟ ਕੇ ਦੇਖੋ, ਨਹੀਂ ਰੀਜਨਲ ਦੋ ਦੰਦ,
ਹੂੰ, ਲੈ ਦੰਦ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਵੀਡੀਓ 'ਚ ਦਿਖਾਣੇ ਦੋ ਦੰਦ।
ਸੀਲ ਠੰਡੀ ਬਹੁਤ ਆ ਮੂੰਹ ਦੀ, ਪੂਰੇ ਦੋ ਦੰਦ ਆ ਜੀ।
ਹੂੰ, ਸਹੀ ਗੱਲ। ਹੂੰ,
ਇਹ ਪਝੱਤਰ ਹਜ਼ਾਰ ਚ ਛੂਟ ਹੀ ਹੋਣੀ ਹੈ ਇਹਦੀ।
ਬਾਕੀ ਸੀਲ ਬਹੁਤ ਆ ਯਾਰ ਹਨਾ।
ਜੇ ਕਿਸੇ ਦਾ ਇਰਾਦਾ ਹੋਊਗਾ ਬਸ ਸਾਈ ਪਾ ਦੇ, ਥਣ ਥੁਣ ਉਹਦੀ ਆਪਣੀ ਡਨ ਆ ਗਈ।
ਹੂੰ, ਠੀਕ ਹੈ ਬਾਈ।
ਤੇ ਵੀ ਘਟਣ ਵਾਲੇ ਪਾਸੇ ਨਹੀਂ ਇਹਦਾ ਹੋਇਆ ਜਾਣਾ।
ਨਹੀਂ, ਸਹੀ ਹੈ, ਜਾਇਜ਼ ਆ, ਪਹਿਲਾਂ ਹੀ ਮੁੱਲ ਜਾਇਜ਼ ਆ ਫਿਰ ਹਨਾ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਹਾਂ, ਪਹਿਲੇ ਹੀ ਮੁੱਲ ਜਾਇਜ਼, ਫਿਰ ਉਦੋਂ ਘਟਾ ਤਾਂ ਫਿਰ ਆਪ ਨੂੰ ਘਾਟਾ ਪੈਂਦਾ।
ਹਾਂਜੀ, ਬੈੜਾਂ ਬਾਈ ਕੋਲੇ ਸੀਗੀਆਂ ਪੰਜ, ਪੰਜੀ ਦਿਖਾਤੀਆਂ, ਪੰਜੀ ਇੱਕ ਦੂਜੀ ਤੋਂ ਵੱਧ ਕੇ ਆ ਬਾਈ। ਸਾਰੀਆਂ ਹੀ ਬਰੀਡ 'ਚ ਚੰਗੀਆਂ ਨੇ, ਚੰਗੇ ਆ, ਮਾ ਸਾਫ ਸੁਥਰਾ ਮਾਲ ਆ ਬਾਈ ਕੋਲੇ ਹਨਾ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲੈ।
ਬਾਕੀ ਆਪਾਂ ਐ ਨਾ ਜੀ, ਮੈਂ ਜ਼ਿਆਦਾ ਮੰਨ ਕੇ ਚੱਲ ਤੀਜਾ ਚੌਥਾ ਸੂਆ ਨਹੀਂ ਲੈਂਦਾ, ਪਹਿਲਾ ਜਾਂ ਦੂਜੇ ਤੇ ਕੰਮ ਜ਼ਿਆਦਾ ਕਰਦੇ ਆ।
ਠੀਕ ਹੈ ਬਾਈ,
ਨਾਲੇ ਤਾਂ ਉਹਦੇ ਤਾਂ ਐ ਵੀ ਦੁੱਧ ਦੇ ਦਿੰਦਾ ਜਾਨਵਰ।
ਸਹੀ ਹੈ ਬਾਈ। ਹੂੰ,
ਹਾਂ, ਜ਼ਿਆਦਾ ਸੂਏ ਵਾਲੇ ਨੂੰ ਬਾਅਦ ਚ ਸੂ ਕੇ ਕੰਪ ਉਹ ਆਉਂਦੀ ਕੰਪਲੇਂਟ ਜ਼ਿਆਦਾ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ।
ਪ੍ਰੋਬਲਮ ਆਉਂਦੀ ਹੈਗੀ। ਹਾਂ, ਨਹੀਂ ਆਇਆ ਬੰਦਾ ਦੋ ਚਾਰ ਸੂਏ ਪੀ ਤਾਂ ਲਵੇ ਦੁੱਧ ਹਨਾ।
ਪੀ ਤਾਂ ਲਵੇ, ਹਾਂਜੀ, ਇਹ ਚੱਕਰ ਹੋ ਜਾਂਦਾ।
ਸਹੀ ਗੱਲ ਆ ਬਾਈ, ਧੰਨਵਾਦ।